ਹੈਲੋ ਫੈਰੀ, ਫੈਰੀ, ਇਹ ਕੀ ਕਰ ਰਹੇ ਹੋ?
हम चूल्हा लगा रहे हैं, चूल्हा।
ਦੇਖੋ ਜੀ, ਤੁਹਾਨੂੰ ਪਤਾ ਹੈ ਪਿੰਡਾਂ ਥਾਵਾਂ ਤੇ ਚੱਲਣ ਵਾਲਾ ਇੱਕ ਬਹੁਤ ਹੀ ਮੈਜਿਕ ਮਿੱਟੀ ਦਾ ਚੁੱਲ੍ਹਾ।
मिट्टी का चूल्हा।
ਤੇ ਜਿਸ ਜਗ੍ਹਾ ਤੇ ਮੈਂ ਆਈ ਹਾਂ ਨਾ, ਉਸ ਜਗ੍ਹਾ ਤੇ ਮੇਰਾ ਜਿਹੜਾ ਮਤਲਬ ਫੈਮਿਲੀ ਸਮਝ ਲਓ ਕਿ ਇੱਕ ਪਰਿਵਾਰ ਵਾਲਾ ਹਿਸਾਬ ਹੈ।
गरम है।
ਤੇ ਬਹੁਤ ਟਾਈਮ ਬਾਅਦ ਮਤਲਬ ਜ਼ਰੂਰੀ ਸਮਝਿਆ ਮੈਂ ਆਣਾ।
ए
ਤੇ ਬਾਕੀ ਇਹ ਦੇਖੋ, ਸਰਦੀਆਂ ਦਾ ਚੱਲਣ ਵਾਲਾ ਇੱਕ, ਚਾਹੇ ਤੁਸੀਂ ਮਤਲਬ ਇਹ ਗੋਬਰ ਦਾ ਵੀ ਬਣ ਜਾਂਦਾ ਹੈ, ਮਿੱਟੀ ਵਿੱਚ ਵੀ ਬਣ ਜਾਂਦਾ ਹੈ, ਸੀਮਟ ਦਾ ਵੀ ਬਣਦਾ ਹੈ, ਤੇ ਬਹੁਤ ਸਾਰੀ ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਇਹ ਮਤਲਬ ਤਿਆਰ ਹੁੰਦਾ ਹੈ।
अतीबा छोड़ दे।
ਤੇ ਇਹ ਦੇਖੋ, ਇੱਕ ਇਹ ਸੁੱਕੀ ਜਿਹੀ ਲੱਕੜ ਹੈ, ਇਹ ਜਿਸ ਲੱਕੜ ਤੋਂ ਇਹ ਮਤਲਬ ਬਾਲਣ ਜਿਹੜਾ ਰੈਡੀ ਹੋ ਜਾਂਦਾ ਹੈ, ਹਨਾ? ਤੇ ਬਹੁਤ ਵਧੀਆ ਚੀਜ਼ ਹੈ।
हाँ, अरे।
ਤੇ ਇਹ ਦੇਖੋ, ਕਿੰਨੀ ਮਤਲਬ ਸਦੀਆਂ ਪੁਰਾਣੀ ਹਵੇਲੀ ਟਾਈਪ ਲਗਾ ਲਓ, ਇਹ ਕਿੰਨੀ ਮਤਲਬ ਪੁਰਾਣੀ ਹਵੇਲੀ ਹੈ। ਇੱਥੇ ਦੀ ਮਤਲਬ ਇਹਨਾਂ ਨੂੰ ਰਹਿੰਦੇ ਹੋਏ ਮੈਕਸਿਮਮ ਜ਼ਿਆਦਾ ਨਹੀਂ ਤੇ ਘੱਟੋ ਘੱਟ ਛੇ ਸੱਤ ਸਾਲ ਹੋ ਚੱਲੇ ਆ। ਤੇ ਇਹ ਦੇਖੋ, ਮਤਲਬ ਕੁਝ ਟਾਈਮ ਪਹਿਲਾਂ ਇਸ ਤਰ੍ਹਾਂ ਦੀਆਂ ਸਲੈਪਾਂ ਸਲੈਬਸ ਹੁੰਦੀਆਂ ਸੀ। ਤੇ ਇਹ ਦੇਖੋ, ਇਸ ਸਲੈਪਾਂ ਦੇ ਇੱਕ ਟਾਈਮ ਅਸੀਂ ਵੀ ਇਸ ਤਰ੍ਹਾਂ ਦੇ ਬਰਤਨ ਰੱਖਦੇ ਹੁੰਦੇ ਸੀ, ਸਜਾ ਕੇ, ਧੋ ਕੇ, ਬਣਾ ਕੇ। ਤੇ ਉਹ ਅੱਜ ਇਹ ਸਲੈਬਸ ਦੇਖੋ ਉਸ ਤਰ੍ਹਾਂ ਦੀਆਂ। ਇੱਕ ਮੈਂ ਤੁਹਾਨੂੰ ਹੋਰ ਵੀ ਚੀਜ਼ ਦਿਖਾਉਂਦੀ ਹਾਂ। ਇਹ ਦੇਖੋ, ਜਿਸ ਤਰ੍ਹਾਂ ਮੁਸਲਮਾਨ ਦੇ ਟਾਈਮ ਤੇ ਇਹ ਜਿਸ ਤਰ੍ਹਾਂ ਬੰਨੀਆਂ ਹੁੰਦੀਆਂ ਸੀ, ਉੱਥੇ ਦੀਵੀਆਂ ਲਗਾਈਆਂ ਹੁੰਦੀਆਂ ਸੀ। ਤੇ ਮਤਲਬ ਹਰ ਇੱਕ ਚੀਜ਼ ਦੀ ਨਾ ਲੋਕੇਸ਼ਨਸ ਇੱਕ ਵੱਖਰੀ ਹੈ। ਅਸਲ 'ਚ ਇਹ ਦੀਦੀ ਹੁਣੀ ਇੱਥੋਂ ਦੇ ਰਹਿਣ ਵਾਲੇ ਨਹੀਂ ਹੈ, ਸਿਰਫ ਇੱਕ ਮਤਲਬ ਬੰਗਲਾ ਟਾਈਪ ਕਾਫੀ ਪੁਰਾਣਾ ਬਣਿਆ ਹੋਇਆ ਸੀ ਤੇ ਇਹ ਉਸ ਟਾਈਮ ਦੀ ਮਤਲਬ ਚੱਲ ਰਹੀ ਜਿਹੜੀ ਹੈ ਉਹ ਮਤਲਬ ਜਗ੍ਹਾ ਹੈ। ਤੇ ਚਲੋ ਇਹਦੀ ਸਫਾਈ ਵਗੈਰਾ ਹੁੰਦੀ ਰਹਿੰਦੀ ਹੈ, ਤੇ ਇਸ ਲਈ ਇਹਨਾਂ ਨੂੰ ਇੱਥੇ ਰਹਿਣ ਨੂੰ ਮਤਲਬ ਜਗ੍ਹਾ ਦੇ ਦਿੱਤੀ। ਤੇ ਨੈਚੁਰਲੀ ਇੱਕ ਛੋਟੀ ਜਿਹੀ ਫੈਮਿਲੀ ਹੈ, ਦੋ ਬੇਟੀਆਂ ਤੇ ਇੱਕ ਬੇਟਾ। ਤੇ ਇੱਕ ਮੈਂ ਤੁਹਾਨੂੰ ਹੋਰ ਵੀ ਚੀਜ਼ ਦਿਖਾਉਂਦੀ ਹਾਂ ਪਹਿਲੇ ਟਾਈਮ ਤੇ ਚੱਲਣ ਵਾਲਾ। ਇਹ ਦੇਖੋ, ਇਹਦੀ ਮਤਲਬ ਨੀਚੇ ਨਾ ਜਿਸ ਤਰ੍ਹਾਂ ਅੱਗ ਲਗਾ ਕੇ ਤੇ ਕਿਚਨ ਦਾ ਸਿਸਟਮ ਹੁੰਦਾ ਸੀ ਨਾ, ਇਹ ਉਹ ਚੀਜ਼ ਮਤਲਬ ਬਣਾਈ ਹੋਈ, ਬਹੁਤ ਪੁਰਾਣੀ ਚੀਜ਼ ਬਣੀ ਹੋਈ ਹੈ, ਬਹੁਤ ਪੁਰਾਣੀ। ਮੈਂ ਕੋਸ਼ਿਸ਼ ਕਰਦੀ ਰਹੀ ਹਾਂ ਕਿ ਜਿੰਨੀ ਵਾਰ ਵੀ ਜਾਵਾਂ, ਇੱਥੇ ਆਵਾਂ, ਤੇ ਪਰ ਮੇਰੇ ਕੋਲ ਆ ਕੇ ਵੀ ਇੱਥੇ ਵੀਡੀਓਜ਼ ਨਹੀਂ ਬਣਿਆ। ਤੇ ਇਹ ਦੇਖੋ, ਅੰਦਰ ਹੀ ਅੰਦਰ, ਅੰਦਰ ਹੀ ਅੰਦਰ ਕਿੰਨੇ ਕਮਰੇ ਆ, ਜਿਹੜੇ ਕਮਰੇ ਸ਼ਾਇਦ ਤੁਸੀਂ ਦੇਖਦੇ ਹੋਵੋਗੇ, ਹੈ ਨਾ? ਤੇ ਬਾਅਦ ਵਿੱਚ ਇਸ ਤਰ੍ਹਾਂ ਹੀ ਸੇਮ ਬਹੁਤ ਵੱਡਾ ਮਤਲਬ ਵਿਲਾ ਟਾਈਪ ਬਣਿਆ ਹੋਇਆ ਹੈ, ਹਵੇਲੀ ਸਮਝ ਲਓ ਚਾਹੇ ਫਿਰ ਤੁਸੀਂ ਵਿਲਾ ਸਮਝ ਲਓ। ਤੇ ਇਹ ਦੇਖੋ, ਇਸ ਤਰ੍ਹਾਂ ਹੀ ਇੱਕ ਫਿਰ ਸੇਮ ਰੂਮ ਇਸ ਤਰ੍ਹਾਂ ਹੀ ਹੈ, ਰੂਮ ਦੇ ਅੰਦਰ ਰੂਮ, ਰੂਮ ਦੇ ਅੰਦਰ ਰੂਮ, ਰੂਮ ਦੇ ਅੰਦਰ ਦੇਖੋ ਸੀੜੀਆਂ, ਜਿਸ ਤਰ੍ਹਾਂ ਮਤਲਬ ਉਹ ਗੁਫਾ ਟਾਈਪ ਬਣਿਆ ਹੁੰਦਾ ਨਾ, ਇਸ ਤਰ੍ਹਾਂ ਦੀਆਂ ਸੀੜੀਆਂ ਸਾਰੀਆਂ ਰੈਡੀ ਹੋਈ ਹੋਈਆਂ। ਤੇ ਉਸ ਤੋਂ ਬਾਅਦ ਇਹ ਦੇਖੋ, ਇੱਕ ਸਭ ਤੋਂ ਵਧੀਆ। ਇਹ ਦੇਖੋ, ਇਹ ਮੇਰੇ ਥੋੜ੍ਹਾ ਜਿਹਾ ਇਹਨਾਂ ਨਾਲ ਮੇਰਾ ਬਹੁਤ ਪ੍ਰੇਮ ਪਿਆਰ ਹੈ, ਹੈ ਨਾ? ਤੇ ਇਹ ਦੀਦੀ ਕੋਲ ਮੈਂ ਆ ਜਾਂਦੀ ਹਾਂ ਕਦੀ ਕਦੀ, ਨਾਲ ਆਪਣਾ ਦੁੱਖ ਸੁੱਖ ਸਾਂਝਾ ਹੋ ਜਾਂਦਾ ਹੈ ਤੇ ਨਾਲ ਇਸੇ ਬਹਾਨੇ ਇਹਨਾਂ ਨੂੰ ਮਿਲਣ ਦਾ ਮੌਕਾ ਮਿਲ ਜਾਂਦਾ। ਕਿਉਂ ਦੀਦੀ? ਤੇ ਇਹ ਦੇਖੋ, ਇਹ ਕਿਚਨ ਦੀਦੀ ਉਹਨਾਂ ਦੀ। ਤੇ ਦੀਦੀ ਨੇ ਸਪੈਸ਼ਲ ਚੁੱਲ੍ਹਾ ਲਗਾਇਆ ਇਸ ਕਾਰਨ ਕਿ ਮੋਨਿਕਾ ਨੇ ਆਉਣਾ ਹੈ ਤੇ ਉਹਦੇ ਲਈ ਮੈਂ ਸਪੈਸ਼ਲ ਕੁਛ ਬਣਾਵਾਂ। ਤੇ ਵੈਸੇ ਦੇਖਿਆ ਜਾਵੇ, ਮੈਂ ਆਲੂ ਦੀ ਰੋਟੀ ਦੀ ਫਰਮਾਇਸ਼ ਕੀਤੀ ਹੈ ਤੇ ਦੀਦੀ ਉਹਦੇ ਲਈ ਤਿਆਰੀ ਕਰਨ ਲੱਗ ਪਏ। ਤੇ ਬਾਕੀ ਇਹਨਾਂ ਦਾ ਕੰਮ ਥੋੜ੍ਹਾ ਗਮਲਿਆਂ ਗੁਮਲਿਆਂ ਦਾ ਹੈਗਾ, ਕਾਫੀ ਗਮਲਿਆਂ ਦਾ ਕੰਮ ਹੈ, ਜਿਹੜਾ ਕਿ ਇਹ ਇਹਨਾਂ ਦਾ ਆਪਣਾ ਗਮਲਿਆਂ ਦਾ ਕੰਮ ਤੋਂ ਹੀ ਮਤਲਬ ਆਪਣਾ ਗੁਜ਼ਾਰਾ ਵਗੈਰਾ ਕਰ ਲੈਂਦੇ ਨੇ। ਤੇ ਬਾਕੀ ਖੇਤੀਬਾੜੀ ਵੇਖਿਆ ਜਾਵੇ, ਇਹਨਾਂ ਦਾ ਆਪਣਾ ਪਿੰਡ ਵਿੱਚ ਵੀ ਹੈ ਖੇਤੀਬਾੜੀ ਦਾ, ਤੇ ਬਾਕੀ ਗਮਲਿਆਂ ਦੀ ਸਰਵਿਸ ਅੱਛੀ ਹੋ ਜਾਂਦੀ ਇਹਨਾਂ ਦੀ, ਐਸੀ ਕੋਈ ਗੱਲ ਨਹੀਂ ਹੈ। ਤੇ ਇਹ ਜਿੰਨਾ ਵੀ ਮੈਂ ਤੁਹਾਨੂੰ ਘੁਮਾ ਰਹੀ ਹੈ, ਸਾਰਾ ਵਿਲਾ ਹੀ ਹੈ, ਲਗਭਗ ਸਭ ਵਿਲਾ ਹੀ ਹੈ। ਤੇ ਇਹ ਦੇਖੋ ਕਿੰਨੇ ਸਾਨੇ ਮਤਲਬ ਜਿਸ ਤਰ੍ਹਾਂ ਹਰੀਆਂ ਮਿਰਚਾਂ ਵਗੈਰਾ ਜਦੋਂ ਹੁੰਦੀਆਂ, ਦੀਦੀ ਹੁਣੀ ਮੈਨੂੰ ਦੇ ਦਿੰਦੇ ਨੇ। ਤੇ ਲਸਣ ਵਗੈਰਾ ਲੱਗਿਆ ਹੋਇਆ, ਲਸਣ ਮੈਂ ਵੈਸੇ ਯੂਜ਼ ਨਹੀਂ ਕਰਦੀ, ਤੇ ਇੱਕ ਦਿਨ ਇਹਨਾਂ ਦਾ ਬੇਟਾ ਆਇਆ ਸੀ ਦੇਣ ਲਈ ਤੇ ਮੈਂ ਮਨਾ ਕਰ ਦਿੱਤਾ, ਪੁੱਤਰ ਮੈਂ ਲਸਣ ਨਹੀਂ ਵਰਤਦੀ ਗੀ। ਤੇ ਬਾਕੀ ਵੇਲਾਂ ਵਗੈਰਾ ਸਾਰੀਆਂ ਚੜੀਆਂ ਹੋਈਆਂ। ਦੇਖੋ ਕਿੰਨਾ ਵੱਡਾ ਮਤਲਬ ਪਿੱਛੇ ਗਾਰਡਨ ਹੈ, ਤੁਸੀਂ ਚੈੱਕ ਕਰਦੇ ਹੋਵੋਗੇ। ਤੇ ਮਤਲਬ ਪਤਾ ਨਹੀਂ ਕਿੰਨੇ ਸਦੀਆਂ ਪੁਰਾਣੀ ਹਵੇਲੀ ਹੈ ਇਹ ਵਾਲੀ, ਜਿਹੜੀ ਮਤਲਬ ਅੱਜ ਵੀ ਇਸ ਤਰ੍ਹਾਂ ਦੀ ਇਸ ਤਰ੍ਹਾਂ ਹੀ ਹੈ। ਤੇ ਸ਼ਾਇਦ ਜੇ ਦੀਦੀ ਹੁਣੀ ਨਾ ਆਉਂਦੇ ਇੱਥੇ ਤੇ ਇਹ ਹਵੇਲੀ ਨਾ ਤੇ ਮੈਨੂੰ ਲੱਗਦਾ ਕਿ ਬਹੁਤ ਮਾੜੇ ਹਾਲਾਤ ਹੋ ਜਾਣੇ ਸੀ। ਇਹ ਦੀਦੀ ਉਹਨਾਂ ਦੇ ਆਉਣ ਦੇ ਨਾਲ ਕੁਛ ਕੁਛ ਸਫਾਈ ਹੁੰਦੀ ਰਹਿੰਦੀ ਹੈ। ਤੇ ਇਹ ਦੇਖੋ ਪਿੱਛੇ ਦੇ ਜਿਹਦਾ ਖੰਡਕ ਹੁੰਦਾ ਉਹ ਆਪਣਾ, ਤੁਹਾਨੂੰ ਪਤਾ ਇੱਕ ਫਿਲਮ ਹੈਗੀ ਸੀ ਨਾਗਿਨ ਵਾਲੀ, ਤੇ ਉਹਦੇ ਵਿੱਚ ਇਸ ਤਰ੍ਹਾਂ ਦੀ ਖੰਡਕ ਸਾਰਾ ਮਤਲਬ ਖੰਡਰ ਹੋਇਆ ਹੋਇਆ ਸੀ ਪਿੱਛੋਂ, ਤੇ ਉਹੀ ਦੇਖੋ ਸਾਰੀ ਚੀਜ਼ ਹੈ। ਇਹ ਦੇਖੋ ਕਿਸ ਤਰ੍ਹਾਂ ਮਤਲਬ ਰੈਡੀ ਕੀਤੀ ਹੋਈ ਹਵੇਲੀ ਹੈ। ਤੇ ਗਾਈਆਂ ਵਗੈਰਾ ਕਿਸੇ ਟਾਈਮ 'ਤੇ ਬੱਝਦੀਆਂ ਰਹੀਆਂ ਹੋਣਗੀਆਂ, ਸਭ ਕੁਛ ਹੁੰਦਾ ਹੋਏਗਾ। ਤੇ ਜਿਹੜਾ ਤੁਸੀਂ ਮੇਰਾ ਮਗਰ ਦੇਖ ਰਹੇ ਹੋ, ਇਹ ਸਾਰੀ ਟੈਰਿਸ ਹੈ ਇਹਨਾਂ ਦੀ, ਸਾਰੀ ਬਹੁਤ ਵੱਡੀ ਹੈ। ਮੈਂ ਕਹਿੰਦੀ ਘੱਟੋ ਘੱਟ ਪੰਜ ਸੌ ਤੋਂ ਪਲੱਸ ਗੱਜ ਵਿੱਚ ਇਹਨਾਂ ਦੀ ਮਤਲਬ ਜਿਹੜੀ ਜਗ੍ਹਾ ਹਵੇਲੀ ਦੀ ਇਹ ਬਣਾਈ ਗਈ ਹੈ। ਤੇ ਬਾਕੀ ਇੱਕ ਦੋ ਵਾਰ ਬੱਚਿਆਂ ਨੇ ਕਿਹਾ ਕਿ ਮਤਲਬ ਮੈਡਮ ਸਾਡੀ ਵੀ ਵੀਡੀਓ ਰੈਡੀ ਕਰੋ, ਸਾਡੀ ਵੀ ਵੀਡੀਓ ਰੈਡੀ ਕਰੋ। ਤੇ ਫਰਕ ਇੰਨਾ ਹੈ ਕਿ ਵੀਡੀਓਜ਼ ਰੈਡੀ ਕਰਨ ਲਈ ਮੂਡ ਚਾਹੀਦਾ, ਤੇ ਜਦੋਂ ਮੂਡ ਤੁਹਾਡਾ ਸਹੀ ਹੋਵੇ ਤੇ ਫਿਰ ਵਧੀਆ ਵੀ ਲੱਗਦਾ ਵੀਡੀਓਜ਼ ਬਣਾਉਣਾ। ਤੇ ਅੱਜ ਮੈਂ ਜਸਟ ਆਈ ਸੀ ਤੇ ਮੈਂ ਸੋਚਿਆ ਚਲੋ ਨਾਲ ਗੱਲਬਾਤ ਕਰਦੇ ਹਾਂ, ਨਾਲ ਵੀਡੀਓਜ਼ ਰੈਡੀ ਕਰਦੇ ਹਾਂ। ਤੇ ਦੇਖੋ ਸੇਮ ਉਹੀ ਫਿਰ ਉਹੀ ਲੋਕੇਸ਼ਨਸ ਆ। ਹੁਣੇ ਜਸਟ ਟਰੀ ਵਗੈਰਾ ਇਹਨਾਂ ਨੇ ਉਤਾਰੇ ਆ, ਟਰੀ ਇੰਨੇ ਜ਼ਿਆਦਾ ਇਕੱਠੇ ਹੋ ਚੁੱਕੇ ਸੀ। ਤੇ ਉਹ ਪਿੱਛੇ ਦੇਖੋ ਕਿੰਨੀ ਮਤਲਬ ਲੱਕੜ ਬਾਲਣ ਹੈ, ਜਿਹੜਾ ਕਿ ਸਾਰਾ ਇਹਨਾਂ ਨੇ ਚੁੱਲ੍ਹੇ ਦੇ ਟਾਈਮ 'ਤੇ ਯੂਜ਼ ਕਰਨਾ, ਸਾਗ ਵਗੈਰਾ ਕੁਛ ਵੀ। ਤੇ ਬਾਕੀ ਗਮਲਿਆਂ ਵਗੈਰਾ ਦਾ ਤੁਸੀਂ ਮੈਂ ਤੁਹਾਨੂੰ ਦੱਸਿਆ ਅੱਗੇ ਵੀ ਕਿ ਭਈਆ ਦਾ ਖੁਦ ਦਾ ਆਪਣਾ ਕੰਮ ਹੈ ਤੇ ਭਈਆ ਆਪਣਾ ਬਿਜ਼ਨਸ ਹੀ ਗਮਲਿਆਂ ਦਾ ਕਰਦੇ ਆ। ਤੇ ਇਸ ਤਰ੍ਹਾਂ ਦੇ ਸਰਦੀਆਂ 'ਚ ਬਣਾਉਣ ਵਾਲੇ ਜਿਹੜੇ ਹੁੰਦੇ ਆ ਛੋਟੇ ਛੋਟੇ, ਸ਼ਾਇਦ ਤੁਸੀਂ ਦੇਖ ਲਓ, ਇਹ ਵੀ ਵਿਕਰੀ ਵਿੱਚ ਆਉਂਦੇ ਨੇ। ਤੇ ਮੈਕਸੀਮਮ ਰੇਟ ਕੁਝ ਜ਼ਿਆਦਾ ਨਹੀਂ, ਸੌ ਤੋਂ ਪੰਜਾਹ, ਪੰਜਾਹ ਤੋਂ ਡੇਢ ਸੌ, ਡੇਢ ਸੌ ਦੋ ਸੌ ਦੇ ਵਿੱਚ ਜਿੰਨਾ ਸਾਈਜ਼ ਹੋਵੇ ਉਨਾ ਮਤਲਬ ਮਿਲ ਜਾਂਦਾ। ਤੇ ਤੰਦੂਰ ਜਿਹਨੂੰ ਕਿਹਾ ਜਾਂਦਾ।
ਤੇ ਉੱਪਰ ਜਾਣ ਦੀ ਸੰਭਾਵਨਾ ਤੇ ਨਹੀਂ ਹੈ, ਕਿਉਂਕਿ ਉੱਪਰ ਬਹੁਤ ਡਰਾਉਣਾ ਸਿਸਟਮ ਹੈ, ਮੈਂ ਨਹੀਂ ਉੱਪਰ ਜਾ ਸਕਦੀ। ਪਹਿਲੀ ਗੱਲ ਤਾਂ ਇਹਨਾਂ ਦੀਆਂ ਪੌੜੀਆਂ ਇੰਨੀਆਂ ਖਤਰਨਾਕ ਹੈ, ਕੋਈ ਕਹਿਣ ਦੀ ਹੱਦ ਨਹੀਂ। ਬਾਕੀ ਇਹ ਦੀਦੀ ਨਾਲ ਜਿਹੜਾ ਪ੍ਰੇਮ ਪਿਆਰ ਪਿਆ, ਉਹਦਾ ਰੀਜ਼ਨ ਕਾਰਨ ਮੈਂ ਇਹੋ ਦੱਸ ਦਿੰਦੀ ਹਾਂ ਕਿ ਕਦੀ ਕਦੀ ਮੈਂ ਆਉਂਦੀ ਹੁੰਦੀ ਸੀ ਇੱਥੇ, ਤੇ ਆਉਂਦੇ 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 ਪਤਾ ਨਹੀਂ ਲੱਗਾ ਕਦੋਂ ਮਤਲਬ ਇਹਨਾਂ ਨਾਲ ਮੇਰਾ ਇੰਨਾ ਕਲੋਜ਼ਪਨ ਹੋ ਗਿਆ।
तो चप्पल भी आ रही, खाना अंदर रखने।
ਤੇ ਅੱਜ ਵਧੀਆ ਲੱਗਦਾ ਮੈਨੂੰ ਕਿ ਚਲੋ ਜਿੱਥੇ ਪਿਆਰ ਮਿਲੇ ਉੱਥੇ ਜਾਣਾ ਚਾਹੀਦਾ ਹੈ ਨਾ, ਤੇ ਜਿੱਥੇ ਪਿਆਰ ਨਾ ਮਿਲੇ ਉੱਥੇ ਕਦੀ ਵੀ ਨਹੀਂ ਜਾਣਾ ਚਾਹੀਦਾ।
वाह, अरे लिफाफा लेके आ।
ਮੇਰਾ ਮੰਨਣਾ ਤੇ ਲਾਈਫ ਦਾ ਇਹੀ ਸਿਸਟਮ ਹੈਗਾ। ਤੇ ਬਾਕੀ ਇਹ ਦੇਖੋ, ਸਾਰਾ ਪੰਡੋਰ ਬੈਠਾ ਹੈ। ਦੇਖੋ ਫੈਰੀ, ਫੈਰੀ ਕਿੰਨੀ ਖੁਸ਼ ਹੋ ਰਹੀ ਹੈ ਕਿ ਮੈਂ ਆਲੂ ਵਾਲੀ ਰੋਟੀ ਖਾਵਾਂਗੀ। ਤੇ ਇਹ ਦੇਖੋ ਦੀਦੀ, ਦੀਦੀ ਰੋਟੀ ਬਣਾਇਆ ਕਰਦੇ ਆ, ਰੋਟੀ ਬਣਾਇਆ ਕਰਦੇ ਆ।
बना रहे हैं हम, आइए आप लोग भी खा जाइए
ਤੇ ਇਹ ਦੀਦੀ ਦੀ ਬੇਟੀ ਹੈ ਤੇ ਉਹ ਉਹ ਬੇਟਾ ਹੈ, ਉਹ ਬਸ ਗੁੱਡੀਆਂ ਉਡਾਉਣ ਦੇ ਵਿੱਚ ਹੀ ਖੁਸ਼ ਹੈਗਾ, ਹੈ ਨਾ ਅਲੀ? ਗੁੱਡੀਆਂ ਉਡਾਉਣ ਦੇ ਵਿੱਚ ਹੀ ਖੁਸ਼ ਹੈ ਨਾ ਤੂੰ? ਤੇ ਚਲੋ ਪਰਿਵਾਰ ਫੇਸਬੁੱਕ ਫੈਮਿਲੀ ਜੀ, ਦੱਸਣਾ ਇਸ ਫੈਮਿਲੀ ਨੂੰ ਮਿਲ ਕੇ ਤੁਹਾਨੂੰ ਕਿਵੇਂ ਦਾ ਲੱਗਾ, ਤੇ ਕਮੈਂਟਸ ਰਾਹੀਂ ਮੈਨੂੰ ਮੈਸੇਜ ਦੇਣਾ। ਤੇ ਬਾਕੀ ਤੁਸੀਂ ਵੀ ਸਾਰਿਆਂ ਨੇ ਲਗਭਗ ਵਿਲਾ ਦੇਖ ਲਿਆ ਹੋਏਗਾ, ਤੇ ਟੈਰਿਸ ਵਾਲਾ ਵਿਲਾ ਮੈਂ ਨਹੀਂ ਦਿਖਾਉਂਗੀ, ਬਹੁਤ ਖਤਰਨਾਕ ਪੌੜੀਆਂ ਨੇ, ਮੈਂ ਤੇ ਰਿਸਕ ਨਹੀਂ ਲੈ ਸਕਦੀ, ਕਿਉਂਕਿ ਇਹ ਸਦੀਆਂ ਤੋਂ, ਪਤਾ ਨਹੀਂ ਕਿੰਨੇ ਸਾਲਾਂ ਤੋਂ ਇਹ ਜਿਹੜੀ ਹੈ ਕਿ ਬਿਲਡਿੰਗ ਰੈਡੀ ਕੀਤੀ। ਦੀਦੀ ਉਹਨਾਂ ਨੂੰ ਖੁਦ ਵੀ ਨਹੀਂ ਪਤਾ। ਕਿਉਂ ਦੀਦੀ, ਤੁਹਾਨੂੰ ਖੁਦ ਨਹੀਂ ਨਾ ਪਤਾ ਕਿ ਇਹ ਹਾਂ, ਇਹ ਬਹੁਤ ਪੁਰਾਣੀ, ਅੱਜ ਦੀ ਨਹੀਂ ਹੈ, ਬਹੁਤ ਪੁਰਾਣੀ ਬਿਲਡਿੰਗ ਹੈ।
ਸਾਨੂੰ ਕੀ ਪਤਾ ਹੈ।
ਤੇ ਰੱਬ ਜਾਣੇ ਸ਼ਾਇਦ ਦਾਦੇ ਨਾਨੇ ਦੇ ਟਾਈਮ ਦੀਆਂ ਬਿਲਡਿੰਗਾਂ ਬਣੀਆਂ ਹੋਈਆਂ। ਸੋ ਓਕੇ ਪਰਿਵਾਰ ਫੇਸਬੁੱਕ ਫੈਮਿਲੀ ਜੀ, ਔਰ ਮਿਲਦੀ ਰਵਾਂਗੀ, ਗੱਲਾਂ ਬਾਤਾਂ ਕਰਦੀ ਰਵਾਂਗੀ। ਚੈਨਲ ਨਾਲ ਜੁੜਦੇ ਰਿਹਾ ਕਰੋ, ਗੱਲਬਾਤ ਕਰਦੇ ਰਿਹਾ ਕਰੋ। So thank you so much, ਧੰਨਵਾਦ, ਟੇਕ ਕੇਅਰ ਜੀ, ਬਾਏ ਬਾਏ।
ਪਤਾ ਨਹੀਂ ਕਿੱਥੇ ਆ, ਦੇਖਿਆ।